ਸਰਪੰਚ ਸਾਹਿਬ, ਜਿਹੜੇ ਅ, ਪਿੰਡਾਂ ਦੇ ਵਿੱਚ ਕੁਝ ਪੁਰਾਣੇ ਘਰਾਂ ਨੂੰ ਲੈ ਕੇ ਜਿਹੜੇ ਕੁਝ ਪੈਸੇ ਪਾਸ ਹੋ ਰਹੇ ਹੈ ਜਾਂ ਕੋਈ ਟਾਇਲ ਬੱਤੇ ਦੇ ਸੰਬੰਧ ਦੇ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਉਹ ਕੁਝ ਪੈਸੇ ਆ ਰਹੇ ਆ, ਉਸ ਸਕੀਮ ਦਾ ਪਹਿਲਾਂ ਤਾਂ ਨਾਂ ਦੱਸੋ ਕਿ ਜਿਹੜੀ ਕਿਹੜੀ ਸਕੀਮ ਹੈ ਅਤੇ ਕਿਹੜੇ ਕਿਹੜੇ ਘਰਾਂ ਨੂੰ ਪੈਸੇ ਆਉਣ ਦੀ ਉਹ ਜਿਹੜੀ ਹੈਗੀ ਹੈ ਪ੍ਰਕਿਰਿਆ ਹੈਗੀ ਅਤੇ ਕਿਵੇਂ ਉਹ ਪੈਸੇ ਪਾਸ ਹੋਣੇ, ਕੀ ਜਾਣਕਾਰੀ ਹੈ ਜੀ?
ਹਾਂਜੀ ਮਠਾੜੂ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਸਾਰੀ ਗਾਈਡਲਾਈਨਸ ਮੈਂ ਤੁਹਾਡੇ ਥਰੂ ਸਾਰਿਆਂ ਨੂੰ ਦੱਸ ਸਕਦਾ। ਇਹ ਜਿਹੜੀ ਸਕੀਮ ਹੈ ਜੀ, ਇਹਦਾ ਨਾਂ ਹੈਗਾ ਪ੍ਰਧਾਨ ਮੰਤਰੀ ਆਵਾਸ ਯੋਜਨਾ। ਇਹ ਸਿੱਧੀ ਸੈਂਟਰ ਵੱਲੋਂ ਆ ਤੇ ਜਿਹੜੇ ਘਰ ਹੁਣ ਆ ਰਹੇ ਆ, ਜਿਹੜੇ ਉਹਨਾਂ ਨੇ ਚੈੱਕ ਕਰਨੇ ਆ, ਆਪਣੇ ਸਰਵੇਅਰ ਲੱਗੇ ਆ ਜਗਮੋਹਨ ਜੀ। ਇਹ ਇਕੱਲੇ ਉਹ ਘਰ ਇਹਦੇ ਵਿੱਚ ਇੱਕ ਵਾਰੀ ਐਪ ਤੇ ਆਟੋ ਜਨਰੇਟਡ ਹੈ ਜੀ ਸਾਰਾ ਸਿਸਟਮ, ਨਾ ਤਾਂ ਕਿਸੇ ਸਰਪੰਚ ਦੇ, ਨਾ ਕਿਸੇ ਮੈਂਬਰ ਦੇ, ਨਾ ਕਿਸੇ ਸੰਬੰਧਿਤ ਸਰਕਾਰ ਦੇ ਨੁਮਾਇੰਦੇ ਦੇ ਨਾਲ ਇਹ ਘਰ ਵਧਣੇ ਜਾਂ ਘਟਣੇ ਆ। ਇਹ ਆਟੋ ਜਨਰੇਟਡ ਹੈਗੇ ਆ ਜੀ। ਜਿਹੜੇ ਘਰ ਐਪ ਤੇ ਆਉਣਗੇ, ਹੁਣ ਤੀਕਰ ਜਿੰਨੀਆਂ ਵੀ ਆਲ ਓਵਰ ਪੰਜਾਬ ਸਾਰੇ ਕਿਸੇ ਨੇ ਟਾਇਲ ਬੱਤੇ ਵਾਸਤੇ ਅਪਲਾਈ ਕੀਤਾ ਜਾਂ ਫਾਰਮ ਭਰੇ ਆ, ਉਹਦੇ ਹੁਣ ਤੱਕ ਸਿਰਫ ਤੀਹ ਪਰਸੈਂਟ ਹਜੇ ਤੀਕਰ ਸਾਰੇ ਆਲ ਓਵਰ ਪੰਜਾਬ ਜੇ ਸਾਰੀ ਗਿਣਤੀ ਲਾ ਕੇ ਤੀਹ ਪਰਸੈਂਟ ਹੀ ਹਜੇ ਆਏ ਆ ਘਰ, ਤੇ ਜਿਹੜੇ ਪੈਂਡਿੰਗ ਆ ਸੱਠ ਸੱਤਰ ਪਰਸੈਂਟ ਉਹ ਹਜੇ ਪੱਕਾ ਨਹੀਂ ਪਤਾ ਵੀ ਆਉਣਗੇ ਜਾਂ ਨਹੀਂ ਆਉਣਗੇ। ਕੇਰਾਂ ਜਿਹੜੇ ਤੀਹ ਪਰਸੈਂਟ ਹੈ ਉਹ 'ਚੋਂ ਆਪਣੇ ਨਗਰ ਠੱਠੀ ਭਾਈ ਦੇ ਇੱਕ ਸੌ ਬਵੰਜਾ ਘਰ ਆਏ ਆ ਜੀ ਹੁਣ ਤੱਕ।
ਹੂੰ।
ਇੱਕ ਸੌ ਬਵੰਜਾ ਸਰਵੇਅਰ ਲੱਗੇ ਹੋਏ, ਇਹਨਾਂ ਨੇ ਚੈੱਕ ਕਰਨਾ ਜੀ। ਇਹਨਾਂ ਦੇ ਥਰੂ ਇਹਨਾਂ ਨੇ ਵੈਰੀਫਾਈ ਕਰਨੇ ਘਰ, ਜਿਹੜਾ ਉਹਦੇ ਮੌਕੇ ਤੇ ਫੋਟੋਆਂ ਹੋਣਗੀਆਂ ਛੱਤ ਦੀ, ਫਲੋਰ ਦੀ ਤੇ ਆਪਣੀ ਕੰਧ ਦੀ।
ਹੂੰ।
ਤੇ ਐਵੇਂ ਕੋਈ ਨਾਲ ਤੁਰਿਆ ਫਿਰੇ, ਕੋਈ ਮੈਂ ਤੁਰਿਆ ਫਿਰਾਂ ਜਾਂ ਹੋਰ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਸਰਵੇਅਰ ਨੇ ਕਰਨੇ ਆ ਜੀ। ਜਿਹੜੇ ਆਟੋ ਜਨਰੇਟਡ ਘਰ ਆ ਉਹ ਇੱਕ ਸੌ ਬਵੰਜਾ, ਇੱਕ ਸੌ ਬਵੰਜਾ ਹੀ ਰਹਿਣੇ, ਨਾ ਇੱਕ ਸੌ ਤਰਵੰਜਾ ਹੋਣੇ, ਨਾ ਇੱਕ ਸੌ ਇਕਵੰਜਾ ਹੋਣੇ। ਤੇ ਜਿਹੜੀ ਕੋਈ ਨਵੀਂ ਲਿਸਟ ਆਊਗੀ, ਹੋ ਸਕਦਾ ਉਹ 'ਚ ਜਿਹੜੇ ਪੈਂਡਿੰਗ ਘਰ ਜਿਨ੍ਹਾਂ ਨੇ ਫਾਰਮ ਭਰੇ ਆ ਉਹ ਜ਼ਰੂਰ ਆਉਣਗੇ।
ਜਿਹੜੇ ਜਿਹੜੇ ਹੂੰ।
ਆਪਾਂ ਤਾਂ ਇਹੀ ਕਹਿੰਦੇ ਆਉਣੇ ਵੀ ਚਾਹੀਦੇ ਆ, ਜਿਹੜੇ ਕੋਈ ਲੋੜਵੰਦ ਪਰਿਵਾਰ ਆ, ਜੇ ਉਹਨਾਂ ਨੇ ਭਰੇ ਆ ਤੇ ਇੱਕ ਵਾਰੀ ਉਹਨਾਂ ਦੇ ਚੈਕਿੰਗ ਤਾਂ ਹੋਵੇ, ਵੈਰੀਫਾਈ ਤਾਂ ਹੋਣ। ਉਸ ਤੋਂ ਬਾਅਦ ਜਿਹੜੇ ਫਾਈਨਲ ਹੋਣੇ ਜੀ, ਉਸ ਤੋਂ ਬਾਅਦ ਪੰਚਾਇਤ ਦਾ ਇੱਕ ਇਜਲਾਸ ਹੋਊਗਾ।
ਹੂੰ।
ਉਹਦੇ ਵਿੱਚ ਇਜਲਾਸ ਦੇ ਵਿੱਚ ਸਾਰਾ ਪਾ ਪਿੰਡ ਦੇ ਸਹਿਮਤੀ ਨਾਲ, ਪਿੰਡ ਦੀ ਮੌਜੂਦਗੀ 'ਚ ਇਜਲਾਸ ਦੇ ਦੌਰਾਨ ਸਾਰੇ ਪਾਸ ਹੋਏ, ਐਂਡ ਤੇ ਫਾਈਨਲ ਲਿਸਟ ਪੰਚਾਇਤ ਦੇ ਇਜਲਾਸ ਵਿੱਚ ਹੋਊਗੀ।
ਯਾਨੀ ਜਿਹੜੇ ਇੱਕ ਸੌ ਬਵੰਜਾ ਆਏ ਆ, ਉਹ ਵੀ ਇੱਕ ਸੌ ਬਵੰਜਾ ਨੂੰ ਮਿਲਣੇ ਯਕੀਨੀ ਹੈ ਵੀ ਉਹਨਾਂ ਨੂੰ?
ਨਾ, ਉਹ ਹਜੇ ਕੁਛ ਨਹੀਂ, ਉਹਦੇ ਵਾਸਤੇ ਚੈੱਕਰ ਲੱਗੇ, ਸਰਵੇਅਰ ਕਹਿ ਲਓ, ਚੈੱਕਰ ਕਹਿ ਲਓ, ਇਹਨਾਂ ਨੇ ਵੈਰੀਫਾਈ ਕਰਨੇ ਆ ਜੀ। ਇੱਕ ਵਾਰੀ ਵੈਰੀਫਾਈ ਕਰਕੇ ਜੋ ਸੈਂਟਰ ਸਰਕਾਰ ਦਾ ਪੋਰਟਲ ਆ ਪੰਜਾਬ ਸੌਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਥਰੂ ਜਿਹੜੀ ਐਪ ਦੇ ਕੈਮਰਾ ਚੱਲਦਾ ਉਹਨਾਂ ਵੈਰੀਫਾਈ ਕਰਨਾ ਜੀ ਇਹਨਾਂ ਨੇ। ਜਿਹੜਾ ਹੋਇਆ ਆਟੋ ਜਨਰੇਟ ਹੀ ਹੋਣਾ ਸਾਰਾ ਕੁਝ, ਕਿਸੇ ਦੇ ਕਹਿਣ ਤੇ ਨਾ ਕੋਈ ਪਾਸ ਹੋਣਾ ਨਾ ਫੇਲ ਹੋਣਾ।
ਹੂੰ। ਸੋ ਅ, ਤੁਹਾਡੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜਿਹੜੇ ਸਰਵੇਅਰ ਨੇ ਅ, ਜਿਨ੍ਹਾਂ ਨੇ ਇਸ ਗੱਲ ਦੀ ਵੈਰੀਫਿਕੇਸ਼ਨ ਕਰਨੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਕਿਸ ਤਰ੍ਹਾਂ ਇਹ ਪੈਸੇ ਪਾਸ ਹੋਣੇ ਆ ਜਾਂ ਹੋਰ ਇਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਫਾਰਮ ਭਰਨ ਦੀ ਅ, ਤਰੀਕ ਅੱਗੇ ਮਿਲਣੀ ਹੈ ਜਾਂ ਨਹੀਂ ਮਿਲਣੀ, ਉਹ ਉਹਨਾਂ ਤੋਂ ਵੀ ਜਾਣਕਾਰੀ ਲੈਣੀ ਹੈ ਜੀ। ਬੀਡੀਪੀਓ ਦਫ਼ਤਰ ਬਾਘਾ ਪੁਰਾਣਾ ਤੋਂ ਜਿਨ੍ਹਾਂ ਨੇ ਅੱਜ ਦੇ ਇਸ ਸਕੀਮ ਦੀ ਸਰਵੇ ਅ, ਕਰਨਾ, ਜਿਨ੍ਹਾਂ ਦੇ ਅ, ਮਤਲਬ ਅੱਜ ਉਹਨਾਂ ਨੇ ਦੇਖ ਰੇਖ ਕਰਨੀ ਕਿ ਕਿਹੜੇ ਯੋਗ ਅ, ਘਰ ਨੇ ਜਿਨ੍ਹਾਂ ਨੂੰ ਇਹ ਪੈਸੇ ਪਾਉਣ ਦੀ ਜਿਹੜੀ ਅ, ਸਕੀਮ ਹੈ। ਸਭ ਤੋਂ ਪਹਿਲਾਂ ਸਰ ਅ, ਜਿਹੜੀ ਹੈਗੀ ਆਪਣੀ ਸਕੀਮ ਦਾ ਨਾਂ ਦੱਸਿਓ ਕਿ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈਗੀ ਹੈ ਜਾਂ ਪੰਜਾਬ ਸਰਕਾਰ ਨਾਲ?
ਇਹ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਦੇ ਤਹਿਤ ਜਿਨ੍ਹਾਂ ਲੋਕਾਂ ਵੱਲੋਂ ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਲਈ ਅਪਲਾਈ ਕੀਤਾ ਗਿਆ ਸੀ, ਉਸ ਦੇ ਉੱਤੇ ਬਤੌਰ ਚੈੱਕਰ ਮੈਨੂੰ ਲਗਾਇਆ ਗਿਆ ਤੇ ਉਹ ਮੈਂ ਘਰ ਘਰ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਰਿਪੋਰਟ ਉੱਪਰ ਭੇਜਣੀ।
ਜੀ, ਜੀ। ਇਹ ਇੱਕ ਮੈਨੂੰ ਦੱਸਿਓ, ਜਿਹੜੇ ਅ, ਕੋਈ ਨਵੇਂ ਅ, ਦੁਬਾਰਾ ਫਾਰਮ ਭਰਨ ਦੀ ਵੀ, ਕੋਈ ਅਪਲਾਈ ਕਰਨ ਦੀ ਵੀ ਇਹ ਤਰੀਕ ਹੈਗੀ ਹੈ ਹੋਰ ਜਾਂ?
ਨਹੀਂ, ਅਪਲਾਈ ਕਰਨ ਦੀ ਤਰੀਕ ਲੰਘ ਚੁੱਕੀ ਹੈ ਜੀ ਫਿਲਹਾਲ ਬੰਦ ਹੈ।
ਜੀ ਜੀ। ਤੇ ਜਿਹੜੇ ਅ, ਮਤਲਬ ਲਿਸਟ 'ਚ ਆਏ ਨੇ, ਕੁਝ ਜਿਹੜੇ ਕੱਟੇ ਵੀ ਗਏ ਹੋਣਗੇ, ਅਪਲਾਈ ਜ਼ਿਆਦਾ ਹੋਣੇ ਹੋਏ ਹੋਣਗੇ, ਤੇ ਉਹ ਜਿਨ੍ਹਾਂ ਅ, ਨੂੰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਅ, ਕੋਈ ਪੈਸੇ ਪੈਣ ਦੀ ਅ, ਪ੍ਰਕਿਰਿਆ ਪੱਕੀ ਹੈ ਕਿ ਉਹ ਵੈਰੀਫਿਕੇਸ਼ਨ ਤੋਂ ਬਾਅਦ ਕੱਟੇ ਵੀ ਜਾ ਸਕਦੇ ਨੇ?
ਨਹੀਂ, ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਇਸ ਦੇ ਸਿਰਫ ਮੌਕੇ ਦੀ ਜਿਹੜੀ ਮਕਾਨ ਦੀ ਵੈਰੀਫਿਕੇਸ਼ਨ ਕਰਕੇ ਜਿਹੜੀਆਂ ਉਹਦੀਆਂ ਫੋਟੋ ਨੇ ਉੱਪਰ ਐਪ ਰਾਹੀਂ ਜਾਣੀਆਂ ਨੇ ਸਰਕਾਰ ਕੋਲ, ਉਹ ਉੱਪਰ ਸਿਸਟਮ ਨੇ ਚੈੱਕ ਕਰਨਾ, ਉਹਦੇ ਵਿੱਚੋਂ ਕਿੰਨੇ ਪਾਸ ਹੁੰਦੇ ਆ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।